ਅਸੀਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ, ਜਿਹੜਾ ਵੀ ਲਗਭਗ ਸਾਰੀਆਂ ਜਥੇਬੰਦੀਆਂ ਖਨੌਰੀ ਬਾਰਡਰ ਤੇ, ਡੱਬਵਾਲੀ ਬਾਰਡਰ ਤੇ ਡਟੀਆਂ ਖੜੀਆਂ ਏ। 13 ਫਰਵਰੀ ਤੋਂ ਲੈ ਕੇ ਅੱਜ 2 ਅਗਸਤ ਹੋ ਚੁੱਕੀ ਏ। ਇਹ ਖਨੌਰੀ ਬਾਰਡਰ ਤੋਂ ਸਾਰਾ ਹਰ ਇੱਕ ਥਾਂ ਤੋਂ ਮੈਸੇਜ ਆ ਰਿਹਾ ਵੀ ਜਿਹੜੇ ਬਜ਼ੁਰਗ, ਨੌਜਵਾਨ ਪੀੜ੍ਹੀ ਐ ਸ਼ਾਂਤਮਈ ਨਾਲ ਡਟੀ ਖੜੀ ਏ। ਤੇ ਅਸੀਂ ਗੁਰਪ੍ਰੀਤ ਕੈਮਰਾਮੈਨ ਨੂੰ ਇੱਕ ਵਾਰੀ ਆਖਣ ਲੱਗੇ ਵੀ ਜਿਹੜਾ ਸਾਰਾ ਸੀਨ ਵਿਖਾਇਆ ਜਾਵੇ। ਅੱਜ ਅਸੀਂ ਖਨੌਰੀ ਬਾਰਡਰ ਤੇ ਮੌਜੂਦ ਆ। ਹੌਲੀ ਹੌਲੀ ਹੌਲੀ, ਥੋੜ੍ਹਾ ਹੌਲੀ ਹੌਲੀ ਹੌਲੀ। ਆਜੋ ਬਾਬਾ ਜੀ, ਹੋਰ ਵੀ ਸਾਡੇ ਨਾਲ ਜਿਹੜੇ ਸਿੰਘ ਡਟੇ ਖੜੇ। ਇਹ ਵੇਖੋ, ਇਹ ਜਿਹੜਾ ਕਿਸਾਨ ਹੈ ਆਪਣਾ ਐ ਪੱਕਾ ਮੋਰਚਾ ਲਾ ਕੇ, ਹੌਲੀ ਥੋੜ੍ਹੀ ਜਿਹੀ, ਪੱਕਾ ਮੋਰਚਾ ਲਾ ਕੇ ਬੈਠੇ, ਕਿਉਂਕਿ ਜਿਹੜੇ ਰੈਣ ਬਸੇਰੇ ਬਣੇ ਹੋਏ, ਪੱਕੇ ਤੌਰ ਤੇ ਬਣੇ ਹੋਏ। ਆਜੋ ਬਾਬਾ ਜੀ, ਬੈਠੋ। ਹੋਰ ਵੀ ਗੁਰੂ ਦੀਆਂ ਲਾਡਲੀਆਂ ਫੌਜਾਂ ਸਾਡੇ ਨਾਲ ਡਟੀਆਂ ਖੜੀਆਂ ਏ ਕਿ ਜਿਹੜੇ ਮੋਰਚੇ ਵੇਖੋ, ਸਾਫ਼ ਸਫਾਈ ਬਹੁਤ ਵਧੀਆ, ਗਰੀਲੇ ਇਸ ਟਾਈਮ ਜਿਹੜੇ ਆ ਠੰਡੇ ਥਾਂ ਤੇ ਬੈਠੇ ਹੋਏ, ਸਾਨੂੰ ਕੋਈ ਵੀ ਦਿੱਕਤ ਨਹੀਂ ਇੱਥੋਂ। ਜਲ ਪਾਣੀ, ਗੱਫਾ ਪਾਣੀ, ਹਰ ਇੱਕ ਚੀਜ਼ ਸਾਨੂੰ ਬਹੁਤ ਮਿਲਦੀ ਜਾਂਦੀ ਏ, ਕਿਉਂਕਿ ਸਾਨੂੰ ਕਿਸੇ ਚੀਜ਼ ਦੀ ਪਰੇਸ਼ਾਨੀ ਨਹੀਂ ਗੀ। ਅਸੀਂ ਜਿੰਨਾ ਚਿਰ ਸਰਕਾਰ ਸਾਨੂੰ ਕੋਈ ਵਧੀਆ ਮੈਸੇਜ ਜਾਂ ਸਾਡੀਆਂ ਮੰਗਾਂ ਪੂਰੀਆਂ ਨਹੀਂ ਕਰਦੀ, ਓਨਾ ਚਿਰ ਅਸੀਂ ਇੱਥੇ ਡਟੇ ਰਵਾਂਗੇ।
ਹਾਂਜੀ, ਹਾਂਜੀ, ਡਟੇ ਰਵਾਂਗੇ।
ਹਾਂਜੀ, ਹਾਂਜੀ, ਹਾਂਜੀ। ਇਹ ਬਜ਼ੁਰਗਾਂ ਦਾ ਕਹਿਣਾ ਹੈ ਵੀ ਓਨਾ ਚਿਰ ਅਸੀਂ ਡਟੇ ਰਵਾਂਗੇ। ਹਾਂ ਬਾਬਾ ਜੀ, ਇਹ ਸਾਡੇ ਨਾਲ ਇਸ ਟਾਈਮ ਕਾਬਲ ਸਿੰਘ, ਪਿੰਡ ਦੁੱਬਲੀ ਤੋਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਦੀ ਜਥੇਬੰਦੀ ਦੇ ਬੰਦੇ, ਤੇ ਇਹਨਾਂ ਨੇ ਬਹੁਤ ਵਧੀਆ, ਕਿਉਂਕਿ ਹੁਣ ਇਹਨਾਂ ਦਾ ਸਮਾਂ ਹੋਣਾ ਸੀ, ਕਿਉਂਕਿ ਮੰਜੇ ਤੇ ਬਹਿਣ ਦਾ ਆਰਾਮ ਕਰਦਾ, ਜਿਹੜੀ ਮੋਦੀ ਸਰਕਾਰ ਸਾਨੂੰ ਇੱਥੇ ਸੜਕਾਂ ਦੇ ਉੱਤੇ ਹਟਾ ਰਹੀ ਏ। ਮੈਂ ਗੁਰਦੇਵ ਸਿੰਘ, ਪ੍ਰੈਸ ਸਕੱਤਰ, ਬਲਾਕ ਵਲਟੋਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।